ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਦੇ ਖਾਲਸਾ ਵਾਹੇ ਗੁਰੂ ਦੇ ਕੀਰਤੇ ਰਾਜ ਜੋਗ ਪਖਤ ਜੀ ਅਨ ਗੁਰ ਰਾਮਦਾਸ ਕਨ ਤਨ ਸਤ ਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਗੁਰਿਆਈ ਗੁਰਪੁਰਬ ਹੈ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪਣਾ ਸਾਰਾ ਜੀਵਨ ਗੁਰੂ ਘਰ ਦੀ ਸੇਵਾ ਕੀਤੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਸੇਵਾ ਕੀਤੀ ਪੱਖੇ ਦੀ ਸੇਵਾ ਕੀਤੀ ਪਾਣੀ ਦੀ ਸੇਵਾ ਕੀਤੀ ਲੰਗਰਾਂ ਦੀ ਸੇਵਾ ਕੀਤੀ ਵਿਸ਼ਾਉਣਿਆਂ ਦੀ ਸੇਵਾ ਕੀਤੀ ਔਰ ਇਹਨਾਂ ਦੀ ਸੇਵਾ ਕੀਤੀ ਕਿ თან ਗੁਰੂ ਅਮਰਦਾਸ ਜੀ ਮਹਾਰਾਜ ਦੇ ਪਰਕ ਵਿੱਚ ਵੀ ਸਤਿਗੁਰੂ ਤਾਨ ਗੁਰੂ ਰਾਮਦਾਸ ਜੀ ਮਹਾਰਾਜ ਪੂਰੇ ਉੱtre ਅਖੀਰ ਸਤਿਗੁਰਾਂ ਨੇ ਸ਼੍ਰੀ ਗੁਰੂ ਸਾਹਿਬ ਦੀ ਪਰਮੰਤਰਤੀ ਤੇ ਆਇਆ ਦਿਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜਿਨ੍ਹਾਂ ਦਾ ਪਹਿਲਾ ਨਾਮ ਬਚਪਨ ਦਾ ਨਾਮ ਮਾਪਿਆਂ ਦਾ ਨਾਮ ਗੇਠਾ ਸੀ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਬਣਾ ਕੇ ਧੰਨ ਗੁਰਨਾਮ ਪਿਆਜ ਜੀ ਮਹਾਰਾਜ ਦੀ ਗੱਦੀ ਦੇ ਉੱਤੇ ਬਿਰਾਜਮਾਨ ਕੀਤਾ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਰਾਜ ਪੀਰਥ ਸ਼੍ਰੀ ਅੰਮ ਸਰਸੈਬ ਜੀ ਨੂੰ ਬਸਾਉਣਾ ਕੀਤਾ 52 ਪ੍ਰਕਾਰ ਦੇ ਕਿੱਤਾਕਾਰਾਂ ਨੂੰ ਲਿਆ ਕੇ ਇੱਥੇ ਵਸਾ ਕੇ ਤੇ ਇਹ ਜਿਹੜਾ ਸ਼ਹਿਰ ਹੈ ਇਹਦੇ ਬਾਰੇ ਕਨ ਗੁਰਵਰਜਨ ਦੇਵ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਡਿੱਠੇ ਸਬੇ ਭਾਵ ਨਹੀਂ ਤੁਦ ਜਿਹਿਆ ਬੱਧੂ ਪੁਰਖ ਵਿਧਾਤਾ ਤਾ ਕੋ ਸੋਹਿਆ ਵਸੇ ਸਗਨ ਅਪਾਰ ਅਨੂਪ ਰਾਮਦਾਸ ਸੁਰ ਹਰ ਹਾਂ ਨਾਨਕ ਕਸਮਰ ਜਾਹੇ ਮਾਇਆ ਕਾ ਰਾਮਦਾਸ ਸਰ ਇੱਕੋ ਗਵਸ ਦਾ ਸ਼ਹਿਰ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਰਾਜਮਾਨ ਹੈ ਇਥੇ ਦੁਨੀਆ ਭਰ ਦੇ ਲੋਕ ਆਸਥਾ ਰੱਖਦੇ ਨੇ ਔਰ ਦੁਨੀਆ ਭਰ ਦੇ ਲੋਕ ਹੀ ਸਾਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਪਾਵਨ ਸਥਾਨ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਕਿ ਆ ਕੇ ਦਰਸ਼ ਜੁਦਾਰੇ ਕਰਕੇ ਆਪਣਾ ਜੀਵਨ ਨੂੰ ਸਫਲਾ ਕਰਦੇ ਹਨ ਅੱਜ ਜਿੱਥੇ ਸਤ ਗੁਰਾਂ ਦਾ ਪਾਵਨ ਗੁਰਿਆਈ ਪੁਰਬ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਕਿ ਮਨਾਇਆ ਜਾ ਰਿਹਾ ਹੈ ਸ਼੍ਰੀ ਗੋਵਿੰਦワਲ ਸਾਹਿਬ ਜੀ ਦੇ ਕਿ ਮਨਾਇਆ ਜਾ ਰਿਹਾ ਹੈ ਉਥੇ ਵੱਖ-ਵੱਖ ਸਥਾਨਾਂ ਤੇ ਸੰਸਾਰ ਭਰ ਦੀ ਸਰਦੀ ਦਾ ਗੁਰਿਆਈ ਪੁਰਬ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਸਤਿਗੁਰੂ ਜੀ ਵੱਲੋਂ ਕੀਤੇ ਹੋਏ ਪਾਉਰਪਕਾਰਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਕਾ ਹਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਜੁਲਾਈ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਹ